ਹਾਂਜੀ ਬੇਨਤੀ ਹੈ ਜੀ ਤਾਂ ਵੀ ਆਪਾਂ ਅੱਜ 5-6 ਪਿੰਡਾਂ ਦੇ ਜਿਹੜੇ ਬੰਦੇ ਆ ਇੱਥੇ ਬਾਡਰ ਦੇ ਉੱਤੇ ਪਹੁੰਚੇ ਸੀਗੇ ਤੇ ਸਾਨੂੰ ਰਾਤ ਦੀ ਜਿਹੜੀ ਰਿਪੋਰਟ ਮਿਲੀ ਸੀ ਕਿ ਸਰਕਾਰ ਵੱਲੋਂ ਕਿ ਜਿਹੜਾ ਪਾਣੀ ਪਹਿਲਾਂ ਛੱਡਿਆ ਜਾ ਰਿਹਾ ਤੇ ਉਹਦੇ ਸਬੰਧ ਦੇ ਵਿੱਚ ਅਸੀਂ 5-6 ਪਿੰਡ ਜਿਹੜੇ ਆ ਕੱਠੇ ਹੋ ਕੇ ਇੱਥੇ ਬੰਨ੍ਹ ਤੇ ਪਹੁੰਚੇ ਆ ਤੇ ਮੌਕਾ ਆਣ ਕੇ ਵੇਖਿਆ ਅਸੀਂ سارے ਪਿੰਡਾਂ ਦੇ ਤੇ ਜਿਹੜਾ ਜਿੰਨਾ ਦਰਿਆ ਰਾਵੀ ਦਰਿਆ ਸੀਗਾ ਉਹ ਬਿਲਕੁਲ ਸਾਡੇ ਬੰਨ੍ਹ ਦੇ ਉੱਪਰ ਹੈ ਇਸ ਵਕਤ ਤੇ ਬੰਦ ਦੀ ਜਿਹੜੀ ਚੜਾਈ ਆ ਉਹ ਸਿਰਫ 15 ਤੋਂ 16 ਫੁੱਟ ਦਾ ਨਕਾ ਵਾ ਸਿਰਫ ਜਿਹੜਾ ਰਹਿ ਗਿਆ ਵੀ ਬਿਲਕੁਲ ਸਿੱਧੀ ਜਿਹੜੀ ਰਾਵੀ ਦਰਿਆ ਆ ਉਹ ਸਾਡੇ ਪਿੰਡਾਂ ਦੇ ਵਿੱਚ ਆ ਰਹੀ ਹੈ ਨਿਸੋਕੇ ਤੇ ਸਿੰਘੋਗਿਆਂ ਦੇ ਸੈਂਟਰ ਦੇ ਵਿੱਚੋਂ ਜਿਹੜਾ ਨਕਾ ਹੋ ਰਿਹਾ ਤੇ ਇਹਦਾ ਅਸਰ ਜਿਹੜਾ ਉਹ ਅਜ ਨਾਲੇ ਤੱਕ ਚੱਲੇਗਾ ਕਿਉਂਕਿ ਅਗਲੇ ਪਾਸੇ ਜ਼ਮੀਨ ਜਿਹੜੀ ਆ ਡਾਊਨ ਹੈ ਸਭ ਤੋਂ ਜ਼ਿਆਦਾ ਡਾਊਨ ਹੈ ਤੇ ਪਾਕਿਸਤਾਨ ਵਾਲੀ ਸਾਈਡ ਜਿਹੜੀ ਆ ਉੱਚੀ ਹੈ ਜੀ ਇਸ ਕਰਕੇ ਅਸੀਂ ਅੱਜ ਸੱਤ ਅੱਠ ਪਿੰਡ ਇੱਥੇ ਤੁਸੀਂ ਵੇਖ ਸਕਦੇ ਹੋ ਚਾਰੇ ਪਾਸੇ ਕੈਮਰਾ ਘੁਮਾ ਕੇ ਤਿਆਂ ਸੀ ਉਹ ਤੱਕ ਪਹੁੰਚੇ ਆ ਤੇ ਇਹਰਾ ਵੇਰ ਵਾਲਿਆ ਤੇ ਇਹ ਜਿਹੜੀ ਧਾਰ ਜਿਹੜੀ ਆ ਉਹ ਪੂਰੀ ਪ੍ਰੋਪਰ ਲੱਗਦੀ ਆ ਵੇਖੋ ਆ ਗਾਲ ਹੈ ਪਿੱਛੇ ਇਹ ਬਾਦਰ ਹੈ ਜੀ ਤੇ ਬਾਦਰ ਵਾਲਾ ਜਿਹੜਾ ਇਹ ਕੁਝ ਮੰਤਾਂ ਦੇ ਵਿੱਚ ਜਿਹੜਾ ਵਾ ਉਹ ਬਾਦਰ ਜਿਹੜਾ ਵਿੱਚ ਜਿੰਦ ਕੇ ਇਹ ਵਿੱਚੇ ਨੂੰ ਮਸਲਿਆ ਜਾ ਰਿਹਾ ਹੈ ਦਰਿਆ ਦੇ ਵਿੱਚ ਤੇ ਅਸੀਂ ਬੇਨਤੀ ਕਰਦੇ ਆ ਕਿ ਧਾਰੀਵਾਲ ਸਾਹਿਬ ਮੰਤਰੀ ਸਾਹਿਬ ਨੂੰ ਕਿ ਸਾਡੀ ਇੱਥੇ ਆਣ ਕੇ ਬਾਤ ਪੁੱਛੀ ਜਾਵੇ ਜੀ ਸੀ ਸਾਹਿਬ ਮੈਡਮ ਨੂੰ ਵੀ ਬੇਨਤੀ ਕਰਦੇ ਆ ਕਿ ਤੁਸੀਂ ਥੋੜੇ ਤੋਂ ਥੋੜਾ ਸਮਾਂ ਕੱਢ ਕੇ ਵੀ ਸਾਨੂੰ ਹੋਣੀ ਇੱਥੇ ਜਿਹੜਾ ਵਾ ਸਾਡੇ ਕੋਲ ਉਹ ਹਾਜ਼ਰੀ ਭਰੀ ਜਾਏ ਤੇ ਸਾਡੀਆਂ ਜਿਹੜੀਆਂ ਇਹ ਪੀੜਾ ਸੁਣੀਆਂ ਜਾਣ ਕਿਉਂਕਿ ਸਾਡਾ ਅਜ ਨਾਲੇ ਤੱਕ ਜੇ ਨੱਕਾ ਜੇ ਇੱਕ ਬੰਨ ਟੁੱਟਦਾ ਉਹਨੂੰ ਅਸੀਂ ਕਵਰ ਕਰ ਸਕਦੇ ਆ ਬੰਨ ਟੁੱਟੇ ਕਵਰ ਕਰ ਸਕਦੇ ਆ ਪਰ ਰਾਵੀ ਦਾ ਦਰਿਆ ਦਾ ਜਿਹੜਾ ਨੱਕਾ ਸਿੱਧਾ ਪਿੰਡਾਂ ਨੂੰ ਹੈ ਅਸੀਂ ਰਾਵੀ ਨੂੰ ਨਹੀਂ ਡੱਕ ਸਕਦੇ ਡੱਕ ਸਕਦੀ ਹੈ ਤੇ ਸਰਕਾਰ ਡੱਕ ਸਕਦੀ ਹੈ ਜੇ ਸਰਕਾਰ ਲੇਟ ਹੁੰਦੀ ਹੈ ਤੇ ਇਹ ਅੱਜ ਦੇ ਸ਼ਾਮ ਤੱਕ ਹੀ ਜਿਹੜਾ ਵਾ ਇਹ ਸਾਡੇ ਪਿੰਡਾਂ ਤੱਕ ਜਿਹੜਾ ਇੰਨਾ ਵੀ ਪਾਣੀ ਜਿਹੜਾ ਵਾ ਉਹ ਪਿੰਦੇ ਰੋੜੋਂ ਤੱਕ ਜਾਵੇਗਾ ਇਹ ਅਸੀਂ ਅਪੀਲ ਕਰਦੇ ਆਂ ਸਰਕਾਰ ਨੂੰ ਵੀ ਵੱਧ ਤੋਂ ਵੱਧ ਸਾਡੀ ਇਹ ਜ਼ਰੂਰਤ ਹੈ ਜਿਹੜੀ ਇਸ ਵਕਤ ਅਸੀਂ 10 ਪਿੰਡ ਇੱਥੇ ਖੜੇ ਆਂ ਸਾਡੀ ਆਣ ਕੇ ਮੁਸ਼ਕਲ ਸੁਣੋ ਇੱਥੇ ਪਹੁੰਚੋ ਜ਼ਰੂਰ ਇੱਕ ਵਾਰੀ ਅਸੀਂ ਆਪਣੇ ਵੀਰ ਨੂੰ ਫੇਰ ਕਾਂਗੇ ਕਿ ਆ ਜਿਹੜਾ ਬਾਰਡਰ ਦਾ ਏਰੀਆ ਇਹ ਚੰਦ ਮਿੰਟਾਂ ਦੇ ਵਿੱਚ ਗੱਲ ਕੀ ਹੈ ਕਿ 12 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਵਾ ਉਹ ਟੁੱਟੇਗਾ ਜੀ ਆਪਾਂ ਕਿਸੇ ਚਲਾਤੇ ਖੜੇ ਆ ਇਹਦਾ ਪੂਰਾ ਵੇਰਵਾ ਦੱਸੋ ਜੀ ਇਹ ਜੀ ਧਰਮ ਪ੍ਰਕਾਸ਼ ਚੌਂਕੀ ਆ ਜੀ ਜਿਹੜੀ ਧਰਮ ਪ੍ਰਕਾਸ਼ ਮੇਲ ਚੌਂਕੀ ਪੀਐਸਪੀ ਦੀ ਆ ਜਿਹੜੀ ਅਸੀਂ ਅਕਸਰਾਂ ਦੇ ਨਾਲ ਵੀ ਗੱਲ ਕੀਤੀ ਆ ਉਹਨਾਂ ਵੀ ਸਾਨੂੰ ਜਿਹੜਾ ਵਾ ਉਹ ਪਾਣੀ ਵਾਸਤੇ ਅਲਰਟ ਕੀਤਾ ਵਾ ਕਿ ਪਾਣੀ ਉਹ ਵੱਧ ਸਕਦਾ ਹੈ ਜੇ ਤੁਸੀਂ ਆਪਣੇ ਪਿੰਡਾਂ ਦਾ ਜਿੰਨਾ ਹੈਗਾ ਉਹ ਪ੍ਰਬੰਧ ਕਰੋ ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਤੇ ਮੰਤਰੀ ਸਾਹਿਬ ਨੂੰ ਕਰਦੇ ਆ ਤੇ ਡੀਸੀ ਸਾਹਿਬ ਨੂੰ ਕਰਦੇ ਆ ਤੇ ਜਲਦ ਤੋਂ ਜਲਦ ਜਿਹੜਾ ਵਾ ਉਹ ਸਾਡੇ ਇਸ ਬੰਦ ਤੇ ਪਹੁੰਚੋ ਤੇ ਆਣ ਕੇ ਖੁਦ ਤੁਸੀਂ ਮੌਕਾ ਵੇਖੋ ਜੇ ਅਗਰ ਸਰਕਾਰ ਲੇਟ ਹੁੰਦੀ ਆ ਇਸ ਗੱਲ ਦੇ ਵਿੱਚ ਸਰਕਾਰ ਲੇਟ ਹੁੰਦੀ ਆ ਕਿਉਂਕਿ ਅਸੀਂ ਬਾਰਡਰ ਦੇ ਕੰਡੇ ਤੇ ਬੈਠੇ ਆ ਜ਼ਮੀਨਾਂ ਦੇ ਸਾਡੀਆਂ ਕੋਈ ਨਹੀਂ ਪਰ ਪਿੰਡਾਂ ਦੇ ਪਿੰਡ ਬਰਬਾਦ ਹੋ ਜਾਣਗੇ ਇਹ ਰਾਵੀ ਦਰਿਆ ਜਿਹੜਾ ਇਹ ਸਿੱਧਾ ਪਿੰਡਾਂ ਦੇ ਵਿੱਚ ਜਾਏਗਾ ਇਹਦੇ ਵਿੱਚ ਕੋਈ ਵੀ ਆ ਤੁਸੀਂ ਵੇਖ ਸਕਦੇ ਹੋ ਸਿੱਧੀ ਟੱਕਰ ਜਿਹੜੀ ਐ ਇਹ ਦੋਨਾਂ ਪਿੰਡਾਂ ਦੇ ਵਿੱਚੋਂ ਦੀ ਹੋ ਕੇ ਗੱਗੋਮਾਲ ਅਹੀਂ ਨਾਲੇ ਤੋਂ ਇਹ ਸਿੱਧੀ ਮਾਰ ਵੱਜੇਗੀ ਇਹਦਾ ਕੋਈ ਵੀ ਰੋਕ ਅੱਗੇ ਨਹੀਂ ਹੈਗਾ ਜੀ ਸਿਰਫ ਇੱਕੋ ਬੰਨ ਰਹਿ ਗਿਆ ਹੈ ਪਾਸੇ ਅੱਗੇ ਪਾਸੇ ਕਿਹੜੀ ਤਰੀਕੇ ਤੇ ਕਿਹੜਾ ਮਹੀਨਾ ਇਹ ਵੀ ਸਾਰੇ ਚਾਹਨਾ ਪਾਜੀ ਤਾਂ 3 ਤਰੀਕ ਹੈ ਜੀ ਅੱਜ 3 ਤਰੀਕ 10ਵਾਂ ਮਹੀਨਾ ਟਾਈਮ 10 10:30 ਵਜੇ ਦਾ ਟਾਈਮ ਹੈ ਜੀ ਅਸੀਂ ਬਾਟਰ ਦੇ ਉੱਤੇ ਖੜੇ ਆ ਇਸ ਵਕਤ ਤੇ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਪੂਰਾ ਧੰਦੂ ਸਾਡਾ ਵੀਰ ਪੂਰਾ ਕਵਰ ਬਖਾ ਦਿੰਦਾ ਵੀ ਕਿੰਨਾ ਨੁਕਸਾਨ ਹੋ ਸਕਦਾ ਚਲੋ ਜ਼ਮੀਨਾਂ ਦਾ ਤੇ ਨੁਕਸਾਨ ਹੋਇਆ ਹੋਇਆ ਬਹੁਤ ਕੁਛ ਟਾਈਮ ਪਾਗ ਹੈ ਜੇ ਪਰਿਵਾਰਾਂ ਦੇ ਪਿੰਡਾਂ ਦੇ ਪਿੰਡਾਂ ਦੇ ਪਿੰਡ ਬਰਬਾਦ ਹੋਏ ਉਹ ਨੁਕਸਾਨ ਜਿਹੜਾ ਬਹੁਤ ਹੈ ਸਰਕਾਰ ਨੂੰ ਅਪੀਲ ਕਰਦੇ ਆਂ ਵੀ ਛੇਤੀ ਤੋਂ ਛੇਤੀ ਜਿੰਨਾ ਵੀ ਮਹਿਕਮਾ ਹੈਗਾ ਉਹ ਇਸ ਮੋਰਚੇ ਦੇ ਉੱਤੇ ਪਹੁੰਚਾਇਆ ਜਾਏ ਤੇ ਸਾਡੇ ਨਾਲ ਗੱਤਬਾਤ ਕਰਕੇ ਕਿਉਂਕਿ ਅਸੀਂ ਲੋਕਲ ਜਿੰਨੀ ਸੰਗਤ ਹੈਗੀ ਹੈ ਨਾਲ ਉਹਨਾਂ ਦੇ ਸਾਥ ਵੀ ਦੇਾਂਗੇ ਸਰਕਾਰ ਦੇ ਪਰਪੂਰ ਸਾਥ ਦੇਾਂਗੇ ਜਿੰਨਾ ਦਿੱਤਾ ਗਿਆ ਸੰਗਤ ਨੂੰ ਵੀ ਅਪੀਲ ਕਰਾਂਗੇ ਅਸੀਂ ਵੀ ਵੱਧ ਤੋਂ ਵੱਧ ਸਾਡੇ ਨਾਲ ਸਾਥ ਦਿਓ ਤੇ ਸਰਕਾਰ ਦਾ ਵੀ ਵੱਧ ਤੋਂ ਵੱਧ ਸਾਥ ਮੰਗਦੇ ਆਂ ਪੀ ਜਿੰਨਾ ਵੀ ਹੋ ਸਕੇ ਜਿੰਨੇ ਪਿੱਛੇ ਜਿਹੜੇ ਨੇ ਆਪਣੇ ਬੰਨ ਵਜ ਰਹੇ ਆ ਉਹਨਾਂ ਦਾ ਕੋਈ ਵਜੂਦ ਨਹੀਂ ਰਹਿ ਗਿਆ ਜੀ ਉਹ ਪਿੱਛੇ ਨੇ ਤੇ ਸਾਡਾ ਜਿਹੜਾ ਮੇਨ ਰਾਵੀ ਦਾ ਨਕਾ ਵਾ ਉਹ ਇੱਥੋਂ ਖੁੱਲ ਗਿਆ ਵਾ ਸਾਨੂੰ ਰਾਵੀ ਦਾ ਨਕਾ ਜਿਹੜਾ ਅੱਗੇ ਪੱਥਰ ਲੱਗੇ ਤੋੜੇ ਲੱਗਣ ਹੁਣ ਤੋਂ ਰੋਕ ਲੱਗੇ ਜਿਹੜੇ ਪਿਛਲੇ ਨੇ ਉਹ ਅਸੀਂ ਅਪੀਲ ਕਰਦੇ ਆ ਸਰਕਾਰ ਨੂੰ ਵੀ ਬਿਲਕੁਲ ਭਾਂ ਢਿੱਲੇ ਵੀ ਕੀਤੇ ਜਾਣ ਨੱਕੇ ਉਹਨਾਂ ਦਾ ਨੁਕਸਾਨ ਫੇਰ ਵੀ ਦੀ ਹੈਗਾ ਹੁਣ ਨੁਕਸਾਨ ਜਿਹੜਾ ਵਾ ਇਹ ਸਾਡਾ ਪੂਰਾ ਰਾਵੀ ਦਾ ਜੀ ਇਹਨੀਆਂ ਹੀ ਬੇਨਤੀਆਂ ਕਰਦੇ ਆ ਸਰਕਾਰ ਨੂੰ ਅਸੀਂ बार-बार ਇਹੀ ਅਪੀਲ ਕਰਦੇ ਆ ਕਿ ਸਾਡੇ ਕੋਲ ਇੱਥੇ ਚੰਦ ਮਿੰਟਾਂ ਦੇ ਵਿੱਚ ਕੋਈ ਨਾ ਕੋਈ ਅਫਸਰ ਪਹੁੰਚਣ ਤੇ ਸਾਡੇ ਹਾਲਾਤ ਲੈਣ ਜੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕਾ ਫਤਹਿ